ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ Shaan A Virasat News, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਮੋਰਿੰਡਾ ਪੁਲਿਸ ਵੱਲੋਂ ਸਖਤੀ ਕਰਦੇ ਹੋਏ ਆ ਅੱਜ ਵਿਸ਼ਵਕਰਮਾ ਚੌਂਕ ਮੋਰਿੰਡਾ ਵਿਖੇ ਵਹੀਕਲਾਂ ਦੇ ਚਲਾਨ ਕੀਤੇ ਗਏ ਹਨ ਤੇ ਕੁਝ ਵਹੀਕਲਾਂ ਨੂੰ ਥਾਣੇ ਦੇ ਵਿੱਚ ਬੰਦ ਕੀਤਾ ਗਿਆ ਹੈ। ਇੰਸਪੈਕਟਰ ਸੁਨੀਲ ਕੁਮਾਰ ਵੱਲੋਂ ਅੱਜ ਵਿਸ਼ਵਕਰਮਾ ਚੌਕ ਮੋਰਿੰਡਾ ਵਿਖੇ ਵਹੀਕਲਾਂ ਦੇ ਚਲਾਨ ਕੀਤੇ ਗਏ ਹਨ ਅਤੇ ਬਿਨਾਂ ਕਾਗਜ਼ਾਂ ਤੋਂ ਵਹੀਕਲਾਂ ਨੂੰ ਥਾਣੇ ਦੇ ਵਿੱਚ ਬੰਦ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਮੋਰਿੰਡੇ ਤੋਂ ਦੇਖ ਰਹੇ ਹੋ, ਜਿੱਥੇ ਕਿ ਮੋਰਿੰਡਾ ਪੁਲਿਸ ਦੀ ਸਖਤ ਕਾਰਵਾਈ ਹੋਈ ਹੈ। ਮੁਰ- ਮੋਰਿੰਡਾ ਪੁਲਿਸ ਵੱਲੋਂ ਵਹੀਕਲਾਂ ਦੇ ਚਲਾਨ ਕੀਤੇ ਗਏ ਹਨ ਤੇ ਬਿਨਾਂ ਕਾਗਜ਼ਾਂ ਤੋਂ ਵਹੀਕਲਾਂ ਨੂੰ ਥਾਣੇ ਦੇ ਵਿੱਚ ਬੰਦ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਮੋਰਿੰਡੇ ਤੋਂ ਦੇਖ ਰਹੇ ਹੋ। ਗੱਡੀਆਂ ਦੇ ਚਲਾਨ ਕੀਤੇ ਆ ਕੀ?
ਹੈਂ ਹਾਂਜੀ, ਅੱਜ ਅਸੀਂ ਟ੍ਰੈਫਿਕ ਪੁਲਿਸ ਤੇ ਸਿਟੀ ਮੋਰਿੰਡਾ ਨੇ ਮਿਲ ਕੇ ਨਾਕਾਬੰਦੀ ਕਰੀ ਹੈ ਕਈਨੌਰ ਚੌਂਕ ਦੇ ਵਿੱਚ, ਜਿੱਥੇ ਮਤਲਬ ਵਹੀਕਲਾਂ ਦੀ ਚੈਕਿੰਗ ਕਰੀ ਗਈ ਹੈ ਤੇ ਬਿਨਾਂ ਨੰਬਰ ਤੇ ਬਿਨਾਂ ਕਾਗਜ਼ਾਤ ਮੋਟਰਸਾਈਕਲ ਬੰਦ ਕਰੇ ਹੈ ਤੇ ਛੇ ਸੱਤ ਮੋਟਰਸਾਈਕਲਾਂ ਦੇ ਚਲਾਨ ਕਰੇ ਹੈ।
ਕਿੰਨੇ ਮੋਟਰਸਾਈਕਲ ਬੰਦ ਕੀਤੇ ਆ ਜੀ?
ਤਿੰਨ ਦੇ ਕਰੀਬ ਬੰਦ ਕਰੇ ਹੈ, ਬਾਕੀ ਚਲਾਨ ਹੈ, ਕਾਰਾਂ ਦੇ ਚਲਾਨ ਹੈ, ਬਲੈਕ ਫਿਲਮ ਤੇ ਬਿਨਾਂ ਨੰਬਰ ਤੋਂ ਕਾਰਾਂ ਜਿਹੜੀਆਂ ਮਤਲਬ ਨੰਬਰ ਮਿਟ ਜਾਂਦੇ ਆ, ਪੜ੍ਹ ਨਹੀਂ ਹੁੰਦੇ, ਉਹਨਾਂ ਦਾ ਨੰਬਰ ਪਲੇਟ ਫੈਕਟਰ ਉਹਨਾਂ ਦੇ ਚਲਾਨ।